ਅੱਜ ਦੇ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਅਮਰੀਕਾ ਦੇ ਅੰਦਰ ਜਿਹੜੇ ਸਾਡੇ ਸਿੱਖ ਟਰੱਕ ਡਰਾਈਵਰ ਭਰਾ ਹਨ, ਉਹਨਾਂ ਦੀ ਜੋ ਹਾਲਤ ਇਸ ਵੇਲੇ ਹੋ ਰਹੀ ਆ, ਕਿਹੜੀ ਸਿਚੁਏਸ਼ਨ ਦੇ ਵਿੱਚੋਂ ਉਹ ਲੰਘ ਰਹੇ ਆ ਔਰ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਮੁਕਾਬਲਾ ਕਰਨਾ ਪੈ ਰਿਹਾ ਆ, ਔਰ ਉਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਇਹ ਜਿਹੜੇ ਸਿੱਖ ਟਰੱਕ ਡਰਾਈਵਰ ਆ ਅਮਰੀਕਾ ਦੇ ਵਿੱਚ, ਉਹਨਾਂ ਪ੍ਰਤੀ ਇਹ ਜਿਹੜੀ ਅੱਜ ਸਿਚੁਏਸ਼ਨ ਬਣੀ ਆ, ਇਹ ਅੱਜ ਤੋਂ ਕੁਝ ਮਹੀਨੇ ਪਹਿਲਾਂ ਤੁਹਾਨੂੰ ਪਤਾ ਹੋਣਾ, ਇੱਕ ਹਰਜਿੰਦਰ ਸਿੰਘ ਜਿਹੜਾ ਇਲੀਗਲ ਸੀ ਇੱਥੇ, ਉਹਦੇ ਵੱਲੋਂ ਕੀਤੇ ਗਏ ਇੱਕ ਐਕਸੀਡੈਂਟ ਤੋਂ ਬਾਅਦ ਇਹੋ ਜਿਹਾ ਵਤੀਰਾ ਜਿਹੜਾ ਸਿੱਖ ਟਰੱਕ ਡਰਾਈਵਰਾਂ ਦੇ ਨਾਲ ਹੋਣਾ ਸ਼ੁਰੂ ਹੋਇਆ ਹੈ। ਔਰ ਸਿੱਖਾਂ ਨੂੰ ਕੇਵਲ ਆਪਣੇ ਰੁਜ਼ਗਾਰ ਤੋਂ ਹੀ ਹੱਥ ਨਹੀਂ ਧੋਣੇ ਪੈ ਰਹੇ, ਸਗੋਂ ਉਹਨਾਂ ਨੂੰ ਆਇਡੈਂਟੀਟੀ ਕ੍ਰਾਈਸਿਸ ਵੀ ਉਹਨਾਂ ਦੇ ਲਈ ਬਣਿਆ ਹੋਇਆ ਹੈ। ਔਰ ਸ਼ੁਰੂ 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 ਵਿੱਚ ਤਾਂ ਜਿਹੜੇ ਸਿੱਖ ਟਰੱਕ ਡਰਾਈਵਰ ਸੀ, ਉਹਨਾਂ ਦੇ ਨਾਲ ਲੋਕਾਂ ਵੱਲੋਂ ਔਰ ਹੋਰ ਇੰਡਸਟਰੀ ਵੱਲੋਂ ਕੋਈ ਵਧੀਆ ਸਲੂਕ ਨਹੀਂ ਸੀ ਕੀਤਾ ਜਾ ਰਿਹਾ, ਕਿਉਂਕਿ ਉਹ ਸਮਝਦੇ ਸਨ ਕਿ ਇਹ ਜਿਸ ਤਰ੍ਹਾਂ ਹਰਜਿੰਦਰ ਸਿੰਘ ਨੇ ਇੱਕ ਐਕਸੀਡੈਂਟ ਕਰਕੇ ਤਿੰਨ ਬੰਦਿਆਂ ਨੂੰ ਮੌਤ ਦੇ ਘਾਟ ਉਤਾਰਿਆ ਆ, ਇਹੋ ਜਿਹੇ ਸਾਰੇ ਸਰਦਾਰ ਜਾਂ ਸਾਰੇ ਸਿੱਖ ਇਹੋ ਜਿਹੇ ਡਰਾਈਵਰ ਵੀ ਹੋਣਗੇ। ਲੇਕਿਨ ਇਹ ਤਾਂ ਸਾਨੂੰ ਤੁਹਾਨੂੰ ਪਤਾ ਆ ਨਾ ਕਿ ਸਿੱਖ ਕਿਹੋ ਜਿਹੀ ਤਬੀਅਤ ਦੇ ਮਾਲਕ ਹੈ। ਲੇਕਿਨ ਇਹਦੇ ਨਾਲ ਅਮਰੀਕਾ ਵਿੱਚ ਸਿੱਖ ਜਿਹੜੇ ਟਰੱਕ ਡਰਾਈਵਰ ਆ, ਉਹ ਜਿੱਥੇ ਬੇਰੁਜ਼ਗਾਰ ਹੋ ਰਹੇ ਆ, ਉੱਥੇ ਉਹਨਾਂ ਨੂੰ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਅਮਰੀਕਾ ਵਿੱਚ ਇਸ ਵੇਲੇ ਜਿਹੜੇ ਟਰੱਕ ਡਰਾਈਵਿੰਗ ਸਕੂਲ ਹੈ, ਉਹਨਾਂ ਦੀ ਗਿਣਤੀ ਜਿਹੜੀ ਆ 40% ਜਿਹੜੇ ਆ ਸਕੂਲ ਇਹੋ ਜਿਹੇ ਆ ਜਿਹੜੇ ਆਪਣੇ ਜੋ ਲਾਜ਼ ਹੈਗੇ ਆ ਟਰਾਂਸਪੋਰਟ ਡਿਪਾਰਟਮੈਂਟ ਦੇ, ਉਹਨਾਂ ਨੂੰ ਵੀ ਫਾਲੋ ਨਹੀਂ ਕਰਦੇ। ਔਰ ਅਮਰੀਕਾ ਦੇ ਜਿਹੜੇ 16,000 ਹੋਰ ਟਰੱਕ ਡਰਾਈਵਰ ਸਕੂਲਾਂ ਵਿੱਚੋਂ ਇਹ ਜਿਹੜੇ 44% ਮੈਂ ਦੱਸਿਆ ਆ, ਇਹ ਫਾਲੋ ਨਹੀਂ ਕਰ ਰਹੇ। ਔਰ ਇਹਦਾ ਨਤੀਜਾ ਕੀ ਨਿਕਲ ਰਿਹਾ ਆ? ਫੈਡਰਲ ਗਵਰਨਮੈਂਟ ਨੂੰ ਇਹ ਸ਼ੱਕ ਪੈ ਰਹੀ ਆ, ਕਿਉਂਕਿ ਇਹ ਸਕੂਲ ਟਰੱਕ ਡਰਾਈਵਰਾਂ ਨੂੰ ਟ੍ਰੇਨ ਕਰਦੇ ਆ, ਕਿਉਂਕਿ ਇਹ ਜਿਹੜੇ ਲਾਅ ਆ ਟਰਾਂਸਪੋਰਟ ਡਿਪਾਰਟਮੈਂਟ ਦੇ, ਉਹਨਾਂ ਨੂੰ ਫਾਲੋ ਨਹੀਂ ਕਰਦੇ। ਇਸ ਕਰਕੇ ਜਿਹੜੀ ਟਰੱਕ ਡਰਾਈਵਰ ਦੀ ਟ੍ਰੇਨਿੰਗ ਹੁੰਦੀ ਆ ਜਾਂ ਸਿਖਲਾਈ ਹੁੰਦੀ ਆ, ਉਹ ਪੂਰੀ ਨਹੀਂ ਹੁੰਦੀ। ਔਰ ਇਹਦਾ ਰਿਜ਼ਲਟ ਇਹ ਨਿਕਲਦਾ ਆ ਕਿ ਥਾਂ ਥਾਂ ਜਿਹੜੇ ਟਰੱਕ ਡਰਾਈਵਰਾਂ ਵੱਲੋਂ ਐਕਸੀਡੈਂਟ ਜਿਹੜੇ ਆ, ਉਹ ਕੀਤੇ ਜਾ ਰਹੇ ਆ। ਹੁਣ ਆਵਾਜਾਈ ਦਾ ਜਿਹੜਾ ਮਹਿਕਮਾ ਆ, ਉਹ ਲਗਭਗ 3000 ਸਕੂਲਾਂ ਦੇ ਜਿਹੜੇ ਲਾਇਸੈਂਸ ਆ, ਉਹਨਾਂ ਨੂੰ ਰੱਦ ਕਰਨ ਦੇ ਲਈ ਆਪਣਾ ਯੋਜਨਾ ਜਿਹੜੀ ਆ ਉਹ ਬਣਾ ਰਿਹਾ ਆ ਔਰ ਇਹਦੇ ਨਾਲ ਬਹੁਤ ਸਾਰੇ ਹੋਰ ਸਿੱਖ ਡਰਾਈਵਰਾਂ ਦਾ ਜਿਹੜਾ ਫਿਊਚਰ ਹੈ ਉਹ ਖਤਰੇ ਵਿੱਚ ਪੈ ਜਾਵੇਗਾ। ਲੇਕਿਨ ਸਰਕਾਰ ਨੇ 4500 ਅਜਿਹੇ ਟਰੱਕ ਡਰਾਈਵਿੰਗ ਸਕੂਲਾਂ ਨੂੰ ਨੋਟਿਸ ਦੇ ਦਿੱਤਾ ਆ ਜਿਹੜੇ ਕਾਨੂੰਨ ਦੀ ਉਲੰਘਣਾ ਕਰਦੇ ਆ ਜਾਂ ਉਹਨਾਂ ਨੂੰ ਚੰਗੀ ਤਰ੍ਹਾਂ ਪਾਲਣ ਨਹੀਂ ਕਰਦੇ, ਉਹਨੂੰ ਫਾਲੋ ਨਹੀਂ ਕਰਦੇ। ਹੁਣ ਬਹੁਤ ਸਾਰੇ ਥਾਵਾਂ ਤੇ ਕੋਈ ਗਲਤ ਲਾਇਸੈਂਸ ਵੀ ਪਕੜੇ ਗਏ ਜਾਂ ਉਹ ਮੁੰਡੇ ਜਿਹੜੇ ਉੱਥੇ ਟਰੱਕ ਚਲਾਉਂਦੇ ਸੀ ਉਹਨਾਂ ਵਿੱਚ ਇਲੀਗਲ ਇਮੀਗ੍ਰੈਂਟਸ ਵੀ ਸੀਗੇ, ਕੱਚੇ ਸੀ, ਮਤਲਬ ਕਹਿਣ ਦਾ। ਉਹ ਇਹੋ ਜਿਹੀਆਂ ਗੱਲਾਂ ਜਦੋਂ ਸਾਰੀਆਂ ਇਕੱਠੀਆਂ ਹੋ ਗਈਆਂ ਤਾਂ ਟਰੱਕ ਡਰਾਈਵਰਾਂ ਲਈ ਇੱਥੇ ਇੱਕ ਮੁਸੀਬਤ ਦਾ ਪਹਾੜ ਸ਼ੁਰੂ ਹੋ ਗਿਆ, ਕਿਉਂਕਿ ਇਸ ਵੇਲੇ ਜਿਹੜੀ ਲਗਭਗ ABC ਦੀ ਨਿਊਜ਼ ਏਜੰਸੀ ਦੇ ਅਨੁਸਾਰ ਅਮਰੀਕਾ ਦੇ ਵਿੱਚ 2 ਲੱਖ ਦੇ ਕਰੀਬ ਐਸੇ ਟਰੱਕ ਡਰਾਈਵਰ ਆ ਜਿਨ੍ਹਾਂ ਕੋਲ ਵੀਜ਼ਾ ਵੀ ਹੈਗਾ ਔਰ ਇਹਦੇ ਵਿੱਚੋਂ 10,000 ਜਿਹੜੇ ਆ ਆਪਣੇ ਉਹਨਾਂ ਕੋਲ ਇਹੋ ਜਿਹੇ ਟਰੱਕ ਡਰਾਈਵਰ ਆ ਜਿਨ੍ਹਾਂ ਦੇ ਲਾਇਸੈਂਸ ਆ ਔਰ ਬਾਕੀ ਜਿਹੜੇ 40% ਟਰੱਕਰ ਹੈਗੇ ਆ ਉਹ ਸਿੱਖ ਜਾਂ ਉਹਨਾਂ ਵਿੱਚ ਇੰਡੀਅਨ ਆ, ਜਾਂ ਉਹਨਾਂ ਨੂੰ ਇੰਡੀਅਨ ਕਹਿ ਲਓ ਜਾਂ ਉਹਨਾਂ ਨੂੰ ਸਿੱਖ ਕਹਿ ਲਓ, ਲੇਕਿਨ ਮੈਜੋਰਟੀ ਜਿਹੜੀ ਆ ਉਹ ਸਿੱਖ ਭਾਈਚਾਰੇ ਦੇ ਡਰਾਈਵਰਾਂ ਦੀ ਆਉਂਦੀ ਆ। ਔਰ ਦੇਸ਼ ਵਿੱਚ ਜਿੰਨੇ ਵੀ ਟਰੱਕ ਡਰਾਈਵਰ ਆ ਉਹਨਾਂ ਵਿੱਚੋਂ 20% ਹੀ ਕੇਵਲ ਦੂਜੇ ਭਾਈਚਾਰਿਆਂ ਦੇ ਡਰਾਈਵਰ ਆ। ਲੇਕਿਨ ਇਹਦੇ ਬਾਵਜੂਦ ਵੀ ਅੱਜ ਜਿਹੜੀ ਟਰੱਕਿੰਗ ਇੰਡਸਟਰੀ ਆ ਉਹ ਜ਼ਿਆਦਾ ਸਿੱਖ ਭਾਈਚਾਰੇ ਦੇ ਲੋਕਾਂ ਵੱਲੋਂ ਜਾਂ ਪਰਿਵਾਰਾਂ ਵੱਲੋਂ ਚਲਾਈ ਜਾ ਰਹੀ ਆ ਔਰ ਇਹ ਕਾਰੋਬਾਰ ਜਿਹੜਾ ਟਰੱਕਿੰਗ ਦਾ ਹੈਗਾ ਉਹ ਬਿਲਕੁਲ ਠੱਪ ਹੋ ਕੇ ਰਹਿ ਗਿਆ ਆ ਔਰ ਜਿੱਥੇ ਬਿਜ਼ਨਸ ਮਿਲ ਵੀ ਰਿਹਾ ਆ ਔਰ ਉੱਥੇ ਉਹਨਾਂ ਨੂੰ ਸਿਖਲਾਈ ਪ੍ਰਾਪਤ ਜਿਹੜੇ ਟਰੱਕ ਡਰਾਈਵਰ ਆ ਉਹ ਨਹੀਂ ਮਿਲਦਾ। ਇੱਥੇ ਮੈਂ ਇਹ ਦੱਸਣਾ ਚਾਹੁੰਦਾ ਆ ਕਿ ਟਰੱਕ ਡਰਾਈਵਰ ਵੀ ਮਾਰ ਖਾ ਰਿਹਾ ਹੈ ਇਹੋ ਜਿਹੇ ਹਾਲਾਤ ਵਿੱਚ ਔਰ ਜਿਹੜੀਆਂ ਟਰੱਕਾਂ ਦੇ ਨਾਲ ਜਿਹੜੇ ਬਿਜ਼ਨਸ ਚੱਲਦਾ ਆ ਉਹ ਵੀ ਇਸ ਵੇਲੇ ਮਾਰ ਖਾ ਰਿਹਾ ਆ। ਹੁਣ ਲੋੜ ਇਸ ਗੱਲ ਦੀ ਆ ਕਿ ਇਹਨਾਂ ਟਰੱਕ ਡਰਾਈਵਰਾਂ ਦਾ ਕੋਈ ਨਾ ਕੋਈ ਹੱਲ ਸਰਕਾਰੀ ਪੱਧਰ ਤੇ ਕੱਢਿਆ ਜਾਵੇ। ਇਸ ਸਾਰੇ ਮਸਲੇ ਨੂੰ ਸਰਕਾਰ ਹੀ ਹੱਲ ਕਰ ਸਕਦੀ ਹੈ, ਕਿਉਂਕਿ ਸਰਕਾਰ ਦਾ ਕਹਿਣਾ ਆ ਕਿ ਹੁਣ ਜਿਹੜਾ ਵੀ ਟਰੱਕ ਡਰਾਈਵਰ ਨੂੰ ਲਾਇਸੈਂਸ ਮਿਲੇਗਾ ਉਹ ਇੰਨੀ ਜਲਦੀ ਆਸਾਨ ਨਹੀਂ ਹੋਵੇਗਾ ਕਿ ਇੱਕ ਆਮ ਆਦਮੀ ਨੂੰ ਟਰੱਕ ਡਰਾਈਵਰ ਦਾ ਲਾਇਸੈਂਸ ਦੇ ਦਿੱਤਾ ਜਾਵੇ ਜਾਂ ਉਹਨੂੰ ਥੋੜ੍ਹੀ ਬਹੁਤ ਟ੍ਰੇਨਿੰਗ ਦੇ ਕੇ ਉਹ ਲਾਇਸੈਂਸ ਦਿੱਤਾ ਜਾਵੇ। ਹੁਣ ਇਹੋ ਜਿਹੇ ਹਾਲਾਤ ਜਿਹੜੇ ਆ ਉਹ ਸਾਰੇ ਖਤਮ ਹੋ ਰਹੇ ਆ। ਸੋ ਆਉਣ ਵਾਲੇ ਦਿਨਾਂ ਵਿੱਚ ਜਿੱਥੇ ਸਾਡੇ ਸਿੱਖ ਭਾਈਚਾਰੇ ਦੇ ਡਰਾਈਵਰਾਂ ਨੂੰ ਇਹੋ ਜਿਹੀਆਂ ਮੁਸੀਬਤਾਂ ਦਾ ਸਾਹਮਣਾ ਹੋਰ ਜ਼ਿਆਦਾ ਕਰਨਾ ਪਵੇਗਾ, ਉੱਥੇ ਉਹਨਾਂ ਦੇ ਰੋਜ਼ਮੱਰਾ ਦੀ ਜ਼ਿੰਦਗੀ ਉੱਪਰ ਵੀ ਬਹੁਤ ਜਿਹੜਾ ਪ੍ਰਭਾਵ ਪੈ ਰਿਹਾ ਆ। ਉਹ ਜਿੱਥੇ ਵੀ ਜਾਂਦੇ ਆ, ਉਹਨਾਂ ਨੂੰ ਕਹਿਰੀ ਅੱਖ ਦੇ ਨਾਲ ਦੇਖਿਆ ਜਾ ਰਿਹਾ ਆ ਔਰ ਜਿਹਦੇ ਨਾਲ ਉਹ ਆਪਣੇ ਆਪ ਦੇ ਵਿੱਚ ਹੀਣ ਭਾਵਨਾ ਉਹਨਾਂ ਦੇ ਮਨ ਵਿੱਚ ਆਉਂਦੀ ਆ ਔਰ ਉਹਦੇ ਕਰਕੇ ਉਹ ਸਮਝਦੇ ਆ ਕਿ ਇੱਥੋਂ ਦੇ ਲੋਕ ਸਾਡੇ ਟਰੱਕ ਡਰਾਈਵਰਾਂ ਨੂੰ ਡਿਸਕ੍ਰਿਮੀਨੇਟ ਕਰਦੇ ਆ ਜਾਂ ਸਾਨੂੰ ਹੇਟ ਕਰਦੇ ਆ। ਜਦੋਂ ਬੰਦਾ ਇਹੋ ਜਿਹੀ ਮਾਨਸਿਕਤਾ ਦੇ ਵਿੱਚ ਲੰਘ ਰਿਹਾ ਹੋਵੇ ਕਿ ਉਹਨੂੰ ਕੋਈ ਬੰਦਾ ਜਾਂ ਕੋਈ ਵਿਅਕਤੀ ਜਿਹੜੇ ਆ ਹੇਟ ਕਰਦੇ ਆ ਜਾਂ ਉਹਨੂੰ ਡਿਸਕ੍ਰਿਮੀਨੇਟ ਕਰਦੇ ਆ, ਤਾਂ ਉਹ ਕੰਮ ਵੀ ਆਪਣਾ ਠੀਕ ਠਾਕ ਨਾਲ ਨਹੀਂ ਕਰੇਗਾ। ਔਰ ਈਵਨ ਇੱਥੋਂ ਤੱਕ ਕਿ ਜੇਕਰ ਕੋਈ ਡਰਾਈਵਰ, ਅਜਿਹਾ ਡਰਾਈਵਰ ਕੰਮ ਤੇ ਵੀ ਜਾਂਦਾ ਆ, ਤਾਂ ਉਹਨੂੰ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹਨੂੰ ਪੇਸ਼ ਆ ਰਹੀਆਂ ਆ, ਉਹ ਜਿਹੜਾ ਉਹ ਉਹਨੂੰ ਸਤਾ ਰਹੀਆਂ ਆ, ਜਿਹਦੇ ਨਾਲ ਉਹ ਚੰਗੀ ਤਰ੍ਹਾਂ ਆਪਣਾ ਜਿਹੜਾ ਕੰਮਕਾਰ ਆ ਉਹ ਠੀਕ ਤਰੀਕੇ ਦੇ ਨਾਲ ਨਹੀਂ ਕਰ ਸਕਦਾ। ਔਰ ਜਿੰਨਾ ਆਪਾਂ ਕੈਲੀਫੋਰਨੀਆ ਆ, ਇਹਨੂੰ ਟਰੱਕਿੰਗ ਇੰਡਸਟਰੀ ਦਾ ਇੱਕ ਹੱਬ ਕਿਹਾ ਜਾਂਦਾ ਹੈ। ਸਾਰੇ ਅਮਰੀਕਾ ਦੇ ਵਿੱਚੋਂ ਜਿੰਨਾ ਟਰੱਕਿੰਗ ਦਾ ਕਾਰੋਬਾਰ ਹੈ, ਉਹਦੇ ਵਿੱਚੋਂ ਮੈਜੋਰਟੀ ਕੈਲੀਫੋਰਨੀਆ ਦੇ ਵਿੱਚ ਹੈ। ਔਰ ਇੱਥੇ ਟਰਾਂਸਪੋਰਟ ਇੰਡਸਟਰੀ ਦੀ ਹੱਬ ਕਹੀ ਜਾਂਦੀ ਹੈ ਕੈਲੀਫੋਰਨੀਆ ਨੂੰ। ਔਰ ਇਹਦੇ ਵਿੱਚ ਜਿਹੜਾ ਮੈਜੋਰਟੀ ਲੋਕਾਂ ਦਾ ਕਾਰੋਬਾਰ ਆ, ਉਹ ਸਿੱਖ ਲੋਕਾਂ ਦਾ ਹੈਗਾ ਜਾਂ ਸਿੱਖ ਡਰਾਈਵਰਾਂ ਦਾ ਹੈਗਾ। ਬਹੁਤ ਵੱਡੇ ਵੱਡੀਆਂ ਕੰਪਨੀਆਂ ਟਰਾਂਸਪੋਰਟ ਦੀਆਂ ਸਿੱਖ ਭਾਈਚਾਰੇ ਵੱਲੋਂ ਚਲਾਈਆਂ ਜਾ ਰਹੀਆਂ ਆ, ਲੇਕਿਨ ਅੱਜ ਹਾਲਾਤ ਇਹ ਆ ਵੀ ਇਹ ਕੰਪਨੀਆਂ ਵੀ ਖੜੋਤ ਵਿੱਚ ਆ ਗਈਆਂ। ਇਹਨਾਂ ਦੇ ਨਾ ਤਾਂ ਇਹਨਾਂ ਦੇ ਇੰਪਲਾਈ ਕੰਮ ਕਰ ਰਹੇ ਆ ਔਰ ਨਾ ਹੀ ਇਹਨਾਂ ਨੂੰ ਕੋਈ ਢੋ ਢੁਆਈ ਦਾ ਜਿਹੜਾ ਬਿਜ਼ਨਸ ਮਿਲ ਰਿਹਾ ਆ। ਸਾਡੇ ਜਿਹੜੇ ਲੋਕ ਆ, ਜਿਹੜੇ ਸਿੱਖ ਭਾਈਚਾਰੇ ਦੇ, ਚਾਹੇ ਉਹ ਡਰਾਈਵਰ ਹੋਣ, ਚਾਹੇ ਉਹ ਕੰਪਨੀਆਂ ਦੇ ਮਾਲਕ ਹੋਣ, ਉਹ ਦੋਵਾਂ ਪਾਸਿਆਂ ਤੋਂ ਹੀ ਮਾਰ ਖਾ ਰਹੇ ਆ। ਇੱਕ ਤਾਂ ਉਹਨਾਂ ਨੂੰ ਡਰਾਈਵਰ ਜਿਹੜੇ ਕੰਪਨੀਆਂ ਹੈਗੀਆਂ ਆ, ਉਹਨਾਂ ਨੂੰ ਸਿਖਲਾਈ ਪ੍ਰਾਪਤ ਡਰਾਈਵਰ ਨਹੀਂ ਮਿਲ ਰਿਹਾ। ਦੂਜਾ, ਉਹਨਾਂ ਨੂੰ ਕਾਰੋਬਾਰ ਨਹੀਂ ਮਿਲ ਰਿਹਾ। ਜਿੱਥੇ ਦੋ ਗੱਲਾਂ ਇਕੱਠੀਆਂ ਹੋ ਜਾਣ, ਉੱਥੇ ਫਿਰ ਕਾਰੋਬਾਰ ਦਾ ਮਿਲਣਾ ਜਾਂ ਉਸ ਖੇਤਰ ਵਿੱਚ ਕੋਈ ਤਰੱਕੀ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕਿਉਂਕਿ ਸਰਕਾਰ ਵੱਲੋਂ ਵੀ ਬੜੀ ਸਖਤੀ ਕੀਤੀ ਜਾ ਰਹੀ ਹੈ ਇਹਨਾਂ ਡਰਾਈਵਰਾਂ ਦੇ ਉੱਤੇ। ਔਰ ਕੋਈ ਵੀ ਡਰਾਈਵਰ ਜਿਹੜਾ ਅੰਗਰੇਜ਼ੀ ਬੋਲਣਾ ਲਿਖਣਾ ਨਹੀਂ ਜਾਣਦਾ, ਉਹਨੂੰ ਡਰਾਈਵਰ ਦਾ ਲਾਇਸੈਂਸ ਨਹੀਂ ਮਿਲ ਸਕਦਾ ਜਾਂ ਉਹਨੂੰ ਟਰੱਕ ਕੋਈ ਵੀ ਚਲਾਉਣ ਦੀ ਆਗਿਆ ਨਹੀਂ ਦਿੱਤੀ ਜਾ ਸਕਦੀ। ਇਹੋ ਜਿਹੇ ਹਾਰਡ ਐਂਡ ਫਾਸਟ ਰੂਲ ਜਿਹੜੇ ਆ ਅੱਜ ਟਰਾਂਸਪੋਰਟ ਮਹਿਕਮੇ ਵੱਲੋਂ ਬਣਾਏ ਜਾ ਰਹੇ ਆ ਔਰ ਉਹਨਾਂ ਨੂੰ ਲਾਗੂ ਵੀ ਕੀਤਾ ਜਾ ਰਿਹਾ ਆ।
ਇਹੋ ਜਿਹੀ ਹਾਲਾਤ ਦੇ ਵਿੱਚ ਔਰ ਇੱਕ ਘਾਟਾ ਜਿਹੜਾ ਹੋਰ ਸਾਡੇ ਭਾਈਚਾਰੇ ਨੂੰ ਪਿਆ ਆ ਕਿ ਭਾਰਤ ਵਿੱਚੋਂ, ਖਾਸ ਤੌਰ ਤੇ ਪੰਜਾਬ ਵਿੱਚੋਂ ਜਿਹੜੇ ਟਰੱਕ ਡਰਾਈਵਰ ਆ, ਉਹਨਾਂ ਦੇ ਇੱਥੇ ਆਉਣ ਦੇ ਚਾਂਸਸ ਲਗਭਗ ਜਿਹੜੇ ਆ ਉਹ ਖਤਮ ਹੋ ਚੁੱਕੇ ਆ, ਕਿਉਂਕਿ ਇਹਨਾਂ ਨੂੰ ਇੱਕ ਵਹਿਮ ਹੋ ਚੁੱਕਾ ਆ ਕਿ ਸਾਰੇ ਜਿਹੜੇ ਡਰਾਈਵਰ ਆ ਸਿੱਖ ਭਾਈਚਾਰੇ ਦੇ, ਉਹ ਜ਼ਿੰਮੇਵਾਰ ਨਹੀਂ ਔਰ ਉਹ ਇੱਥੇ ਪਹੁੰਚ ਕੇ ਇਹੋ ਜਿਹੇ ਐਕਸੀਡੈਂਟ ਕਰਨਗੇ ਔਰ ਜਿੱਥੇ ਬਹੁਤ ਸਾਰੇ ਲੋਕਾਂ ਦੇ ਮਾਰੇ ਜਾਣ ਦਾ ਖਦਸ਼ਾ ਵੀ ਬਣ ਸਕਦਾ ਆ। ਸੋ ਉਹ ਸਰਕਾਰ ਕਿਸੇ ਹਾਲਤ ਵਿੱਚ ਵੀ ਇਹ ਨਹੀਂ ਚਾਹੁੰਦੀ ਕਿ ਪੰਜਾਬ ਵਿੱਚੋਂ ਕੋਈ ਟਰੱਕ ਡਰਾਈਵਰ ਇੱਥੇ ਲਿਆਂਦੇ ਜਾਣ ਔਰ ਈਵਨ ਇੱਥੋਂ ਤੱਕ ਕਿ ਇੱਥੋਂ ਦੇ ਵੀ ਜਿਹੜੇ ਟਰੱਕ ਡਰਾਈਵਰ ਸਿਖਲਾਈ ਪ੍ਰਾਪਤ ਹੈਗੇ ਆ, ਉਹਨਾਂ ਨੂੰ ਵੀ ਜ਼ਿਆਦਾ ਕੰਮਕਾਰ ਇੱਥੇ ਮਿਲਣ ਦੀ ਸੰਭਾਵਨਾ ਬਹੁਤ ਘਟ ਗਈ ਆ ਔਰ ਚਾਰੇ ਪਾਸੇ ਹਾਹਾਕਾਰ ਮਚੀ ਹੋਈ ਆ। ਜਦ ਬੰਦੇ ਕੋਲ ਰੁਜ਼ਗਾਰ ਨਹੀਂ ਕੋਈ ਹੋਵੇਗਾ ਤਾਂ ਉਹ ਬੰਦਾ ਕਿਸ ਤਰ੍ਹਾਂ ਆਪਣਾ ਕੰਮਕਾਰ ਵਧੀਆ ਤਰੀਕੇ ਦੇ ਨਾਲ ਚਲਾ ਸਕੇਗਾ? ਸੋ ਅੱਜ ਲੋੜ ਇਸ ਗੱਲ ਦੀ ਆ ਕਿ ਸਿੱਖ ਸੰਸਥਾਵਾਂ ਜਿੰਨੀਆਂ ਵੀ ਅਮਰੀਕਾ ਦੇ ਵਿੱਚ ਹਨ, ਉਹ ਸਾਰੀਆਂ ਇਹਨਾਂ ਟਰੱਕ ਡਰਾਈਵਰਾਂ ਦਾ ਬਾਂਹ ਫੜਨ ਔਰ ਇਹਨਾਂ ਨੂੰ ਕਿਸੇ ਨਾ ਕਿਸੇ ਪਾਸੇ ਲਾ ਕੇ ਇਹਨਾਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਯਤਨ ਕਰਨ। Thank you very much.